ਮੈਂ ਉੱਥੇ ਪਾਰਕ ਸਾਈਕਲ ਚਲਾ ਰਹੀ ਸੀ, ਕਹਿੰਦਾ ਉੱਥੇ ਤੇਰੇ ਵਰਗੀਆਂ ਬਾਂਦਰੀਆਂ ਸੀ।
ਐਂਜਲ ਦੀਆਂ ਵੀ ਤਾਂ ਕਈ ਦੋਸਤਾਂ ਨੇ ਬਾਂਦਰੀਆਂ।
ਬਾਂਦਰੀਆਂ ਵੀ ਨੇ, ਬਾਂਦਰ ਵੀ ਨੇ, ਦੋਵੇਂ ਚੀਜ਼ਾਂ ਹੀ ਨੇ।
So beautiful, so elegant.
So England England ਮੂੰਹਾਂ ਵੇ ਨਿਕਲਦੀ ਰਹਾ।
ਵਾਲਿਆ
ਤੂੰ ਚਾਹ ਪੀ ਲੈਣੀ ਹਲੇ, ਤੈਨੂੰ ਕਮਰੇ ਦਾ ਫਿਕਰ ਪੈ ਗਿਆ ਹੁਣੀ।
ਠੀਕ ਹੈ, ਵਧੀਆ। ਤੇ ਸਾਨੂੰ ਮੌਜਾਂ।
ਹਾਏ, ਦੋ ਸ਼ੀਸ਼ੇ।
ਇੱਕ ਬੈੱਡ ਤੇ ਵੀ ਹੈਗਾ ਜੇ ਕਿਸੇ ਨੇ ਲੇਟ।
ਇਹ ਉਹ ਰਾ- ਰਾਣਾ ਨੂੰ ਦਿੱਤਾ ਜਾਏਗਾ ਸਪੈਸ਼ਲ।
ਨਾ, ਉਹ ਨਹੀਂ ਮੈਂ ਲੈਣਾ।
ਪਹਿਲਾਂ ਜਾਗੋ ਦੇ ਕੱਢ ਲਓ, ਗੱਦਿਆਂ ਦੀ ਫਿਕਰ ਪੈ ਗਈ ਏ।
ਆਹੋ, ਸੌਣ ਦੀ ਵੀ ਪੈ ਗਈ ਹੈ।
ਅਸੀਂ YouTube ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ।
Jaggo Jagmag Jagmag Jagdi ਨੀ ਮਾਮੀ, ਬੋਲੇ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ। ਹੈਲੋ ਗਾਇਜ਼, welcome back. ਤੇ ਫਾਈਨਲੀ ਫਾਈਨਲੀ ਅੱਜ ਉਹ ਦਿਨ ਆ ਗਿਆ ਜਿਹਦਾ ਆਪਾਂ ਇੰਨੇ ਦਿਨਾਂ ਤੋਂ ਗਾਹ ਚੱਕਿਆ ਪਿਆ ਸੀ, ਵਿਆਹ ਵਿਆਹ ਵਿਆਹ। ਅੱਜ ਆਪਾਂ ਜਾ ਰਹੇ ਹਾਂ ਵਿਆਹ ਵਾਲੇ ਘਰ। ਅੱਜ ਜੀ ਜਾਗੋ ਦਾ ਫੰਕਸ਼ਨ ਤੇ ਉੱਥੇ ਅੱਜ ਪੈਣਗੀਆਂ ਬਹੁਤ ਧਮਾਲਾਂ। ਤੇ ਅਸੀਂ ਆ ਜੀ Nanka Mail. ਤੇ ਨਾਨਕੇ ਮੇਲ ਦੀ ਤੁਹਾਨੂੰ ਪਤਾ ਕਿੰਨੀ ਚੜ੍ਹਾਈ ਹੁੰਦੀ ਏ, ਇੱਕ ਵੱਖਰੀ ਜੀ ਫੀਲਿੰਗ ਹੁੰਦੀ ਹੈ ਨਾ ਨਾਨਕੇ ਮੇਲ ਵਾਲੀ, ਵੀ ਆਈ ਪੀ ਜੀ ਫੀਲਿੰਗ ਹੁੰਦੀ ਹੈ ਆਪਣੇ ਆਪ ਨੂੰ। ਤੇ ਅੱਧੇ ਪਚੱਧੇ ਜੇ ਰੈਡੀ ਹੋਏ ਆ, ਲਹਿੰਗੇ ਸ਼ੰਗੇ ਆਪਾਂ ਉੱਥੇ ਜਾ ਕੇ ਪਾਵਾਂਗੇ, ਹਲੇ ਸੂਟ ਹੀ ਵੇਅਰ ਕੀਤਾ ਹੈ। ਤੇ ਐਂਜਲ ਨੂੰ ਵੀ ਮੈਂ ਉੱਥੇ ਜਾ ਕੇ ਰੈਡੀ ਕਰਾਂਗੀ। ਤੇ ਅੱਜ ਵੇਖਿਓ ਹੁੰਦੀ ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਇਹ ਜਾਸੀ ਬਣਾਈ ਜਾਂਦਾ ਸਾਰਿਆਂ ਨੂੰ।
ਕੋਈ ਜਾਂਦੀਆਂ ਲੈ ਦੇਖ ਲਓ ਜੱਸ ਜੱਸ ਆ ਲੈ, ਕੋਈ ਹੋਰ
ਸਹੀ ਹੈ।
ਇਹ ਕੀ ਕਰਦਾ
ਨੂੰ ਜੱਸੀ ਬਣਾਤਾ ਜੱਸੀ।
ਜੱਸ? ਟਰੈਕਟਰ ਟਰੈਲੀ ਲਈ ਜਾਂਦੇ।
ਨਹੀਂ, ਕੋਈ ਹੋਰ ਹੈ ਉਹ ਤਾਂ।
ਹਾਂ, ਬਰਾਤ ਜਾਏਗੀ ਤਾਂ ਹੀ ਤੁਸੀਂ ਉੱਥੇ ਜਾਓਗੇ।
ਜੇ ਬਰਾਤ 'ਚ ਮੁੰਡੇ ਦੀ 'ਚ ਜਾਣਾ ਹੋਵੇ ਫਿਰ ਜ਼ਿਆਦਾ ਸਾਜਰੇ ਤੁਰਨਾ ਪੈਂਦਾ।
ਇਹਦੇ ਵੀ ਕਾਹਲੀ ਬੜੀ ਹੁੰਦੀ ਹੈ ਕੁੜੀ ਵਾਲਿਆਂ ਨੂੰ।
ਨਹੀਂ ਚਲੋ ਇਹ ਹੁੰਦਾ ਵੀ ਉੱਥੇ ਨੇੜੇ ਤੇੜੇ ਹੀ ਪੈਲਸ ਹੁੰਦਾ ਹੈ।
ਉਹਨਾਂ ਹੁਣ ਜਿਹੜੇ ਦੋ ਘੰਟੇ ਚ ਉੱਥੇ ਆਪਾਂ
ਹੂੰ
ਪੈਲਸ ਕਿੱਥੇ ਵੇ?
ਤੇ ਨਾਲ ਹੀ ਆ।
ਉੱਥੇ ਹੀ ਹੈ, ਨੇੜੇ ਹੀ ਪੈਲਸ ਤੇ।
ਕਿੰਨਾ ਕੁ ਟਾਈਮ ਲੱਗੂ?
ਪੰਦਰਾਂ ਵੀਹ ਮਿੰਟ, ਅੱਧ ਅੱਧਾ ਘੰਟਾ ਲੱਗ ਜਾਏਗਾ, ਹੋਰ ਕਿੰਨਾ।
ਬਸ।
ਹਾਂ, ਆਪਣੇ ਪੈਲਸ ਦੂਰ ਸਨ। ਦੀਪ ਵਾਰੀ ਸਰਹੰਦ ਸੀ ਆਪਣਾ।
ਉਹ ਹੀ ਸਰਹੰਦ ਇੰਨੀ ਦੂਰ ਤਾਂ ਨਹੀਂ।
ਮਨਦੀਪ ਫਿਰ ਦੂਰੀ।
ਹਾਂ, ਉਹਨੇ ਬਰਾਤ ਜੋ ਨੇੜੇ ਹੋਣੀ ਸੀ।
ਹਾਂ, ਟੀਨਾ ਦੇ ਉਸ ਵਿੱਚ ਦੂਰ ਸੀ, ਫਿਰ ਵੀ ਚੱਲ ਖੰਨਾ ਲੰਘ ਗਈ ਸੀ।
ਹਮ
ਗਗਨ ਦਾ ਵੀ ਹੈ ਨਾ, ਖੰਨਾ ਹੀ ਸੀ।
ਗਗਨ ਦਾ ਉਹੀ ਬਿਗ ਰਿਜ਼ੋਰਟ ਹੀ ਸੀ ਸਮਰਾਲੇ ਰੋਡ ਤੇ, ਬੱਬੂ ਵਾਲਾ ਹੀ।
ਅੱਛਾ, ਜਿਹੜਾ ਅੱਛਾ
ਮੈਂ ਉੱਥੇ ਪਾਰਕ ਸਾਈਕਲ ਚਲਾ ਰਹੀ ਸੀ, ਕਹਿੰਦਾ ਉੱਥੇ ਤੇਰੇ ਵਰਗੀਆਂ ਬਾਂਦਰੀਆਂ ਸੀ। ਅਮਲਾਬ
ਕਿਹੜੀਆਂ?
ਫਿਰ ਮੈਨੂੰ ਕਹਿੰਦੀ ਰਹਿੰਦੀ ਆ ਬਾਂਦਰ ਬਾਂਦਰ
ਆ ਜਿਹੜੀ ਨੰਗੀਆਂ ਬਾਂਦਰ
ਕਿਵੇਂ ਦੀਆਂ ਸਨ?
ਬਾਂਦਰ, ਮੈਂ ਵੀ ਕਹੂੰਗਾ ਇਹਨੂੰ
ਇੰਜਲ ਵਰਗੀਆਂ।
ਉਹਨੇ ਪੁੱਛੋ, ਉਹਨੇ ਗਿਆ ਸੀ।
ਮਲਾਪ ਕੌਣ ਸਨ?
ਬਾਂਦਰੀਆਂ।
ਓਏ, ਮਲਾਪ ਦੇ ਫਰੈਂਡ ਨੇ ਇੱਥੇ ਸਾਰੇ।
ਏ ਐਂਜਲ ਦੀਆਂ ਵੀ ਤਾਂ ਕਈ ਦੋਸਤਾਂ ਨੇ ਬਾਂਦਰੀਆਂ।
ਫਿਰ ਉਹ ਮੈਨੂੰ ਰੋਜ਼ ਬੋਲਦੀ ਰਹਿੰਦੀ ਹੈ।
ਤੂੰ ਨਹੀਂ ਬੋਲਦਾ।
ਬਾਂਦਰ
ਲੈ ਦਾਦੀ ਬੜੇ ਕਿਹਾ, ਦਾਦੀ ਬੜੇ ਕਿਹਾ ਬਾਂਦਰ।
ਬਾਂਦਰ ਨੇ, ਬਾਂਦਰ ਵੀ ਤਾਂ ਹੈਗੇ ਹੀ ਨੇ ਇੱਥੇ।
ਹਾਂ,
ਮੈਂ ਕਿਹਾ ਕਿ ਬਾਂਦਰੀਆਂ ਨਹੀਂ।
ਬਾਂਦਰੀਆਂ ਵੀ ਨੇ, ਬਾਂਦਰ ਵੀ ਨੇ, ਦੋਵੇਂ ਚੀਜ਼ਾਂ ਹੀ ਨੇ।
ਸਾਰਾ ਕੁਝ।
ਬੱਚੇ ਵੀ ਨੇ ਬਾਂਦਰਾਂ ਦੇ।
ਉਹ ਤਾਂ ਹੁੰਦੇ ਹੀ ਨੇ ਸਭ।
ਚਲੋ ਜੀ, ਪਹੁੰਚ ਗਏ। ਕਿੱਥੇ ਆ ਗਏ ਮੰਮੀ?
ਸੁਨਾਮ।
ਸੁਨਾਮ।
ਪਹੁੰਚ ਗਏ ਹੁਣ ਤੇ।
ਸਤਾਰਾਂ।
ਤੇ ਆ ਇੱਧਰ ਮੈਡਮ ਦੀਆਂ ਹਾਲੇ ਤੱਕ ਕੰਘੀਆਂ ਚੱਲ ਰਹੀਆਂ ਨੇ। ਮੈਡਮ ਜੀ,
ਮੈਨੂੰ ਦਿਖ ਨਹੀਂ ਰਿਹਾ ਯਾਰ, ਮੈਂ ਉਲਟੀ ਬੈਠੀ ਆ।
ਦਿਖਾਇਓ ਆਪਣਾ ਫਲਾਵਰ, ਦਿਖਾਇਓ।
ਇੱਕ ਤਾਂ ਮੈਨੂੰ ਸ਼ੀਸ਼ਾ ਨਹੀਂ ਦਿਖਦਾ, ਮੈਨੂੰ ਕੁਝ ਨਹੀਂ ਦਿਖਦਾ ਪਿਆ ਤੁਸੀਂ ਕਿੱਥੇ ਕੀ ਲਾਇਆ ਹੈ। ਮੈਂ ਸ਼ੀਸ਼ੇ 'ਚ ਨਹੀਂ ਦਿਖ ਰਿਹਾ ਮੈਨੂੰ।
ਫਿਰ ਕੀ ਹੁੰਦਾ, ਵਧੀਆ ਲੱਗ ਰਹੀ ਹੈ। So beautiful, so elegant,
So England England
ਵਾਲਿਆ
just looking like a wow.
ਮੂੰਹਾ ਐਂਗਲੀ ਐਂਗਲੀ ਮੂੰਹਾ
ਆਈ ਨੇ ਰਾਹ।
ਉਹ ਕੁਛ ਐਵੇਂ ਬੋਲੇ, ਸੋ ਬਿਊਟੀਫੁਲ, ਸੋ ਇੰਗਲੀ ਇੰਗਲੀ ਇੰਗਲੀ
ਇਹ ਹੁਣ ਪੰਪ ਬੰਦ ਹੋਏ।
ਮੂੰਹਾ ਮੇਹਾ ਨਿਕਲ ਨਹੀਂ ਰਹਾ।
ਆ ਮੂਹਾ ਵੇ ਨਿਕਲ ਨਹੀਂ ਰਹਾ।
ਆਪਾਂ ਕਰ ਸਕਦੇ ਹਾਂ।
ਕੌਣ ਕਹਿੰਦਾ
ਉਹ ਇੱਕ ਉਹਦੀ reel ਬਣਾਈ
To wear your seat belt for a safe drive.
ਮੂੰਹਾਂ ਮੇ ਨਿਕਲ ਨਹੀਂ ਰਹਾ?
ਮੂੰਹਾ ਮੇਹਾ ਨਿਕਲ
ਹਮ
To wear your seat.
ਹਾਂ, ਹੀ ਕੱਟ ਵੇ, ਆਈ ਕੱਟ ਲਾ
ਐਵੇਂ ਚਾਚੂ ਉਹ ਉਦਣ ਮੈਨੂੰ ਚਾਚੂ ਵੀ ਆਈ ਕਹਿ ਰਹੇ ਸੀ,
ਕਿ ਅੱਗੇ ਜਾਈ।
ਹਾਂ,
ਦਿਮਾਗ 'ਚ ਮੂੰਹ ਤੇ ਨਹੀਂ ਆ ਰਿਹਾ। ਇੱਕ ਤਾਂ ਧੁੱਪ ਮੇਰੇ ਮੂੰਹ ਤੇ ਪੈ ਰਹੀ ਹੈ, ਤਾਂ ਹੀ ਤਾਂ ਮੈਂ ਉੱਧਰ ਨੂੰ ਬੈਠੀ ਸੀ।
ਦੂਜੀ ਸਾਈਡ ਤੇ ਹੋ ਗਿਆ।
ਇਹਦੇ ਲਈ ਮੈਨੂੰ ਗਲੂ ਚਾਹੀਦੀ ਸੀ।
ਉਹਦੇ ਕਹਿੰਦੇ ਰਿਕਾਰਡ ਤੋੜਤਾ ਇਹਦੇ।
What is this?
ਆ ਕਿਸੇ ਦਾ ਬਿੰਦਾ।
ਕਿਹਦਾ ਬਿੰਦੂ?
ਬਿੰਦੀ।
ਓਏ,
ਉਹ ਮੈਨੂੰ ਲੱਗਿਆ ਬਿੰਦੀ ਸੀ, ਪਰ ਇਹਦਾ ਨੱਕ ਹੈ।
ਹਮ
ਇਹ ਕਿੰਨੀਆਂ ਹੀ ਬਣ ਗਈਆਂ ਜਿਹੜੇ ਮਾੜਾ ਮੋਟਾ ਵਿੱਚ ਖਾਲੀ ਸੀ।
ਚਲੋ,
ਚਲੋ ਬੈਕ ਤੋਂ ਕੋਈ ਕੰਮ ਹੀ ਨਹੀਂ ਸੀ।
ਜੋਦੇ ਹੁਣੀ ਤੇ ਪਹੁੰਚ ਗਏ, ਹੁਣ ਆਪਾਂ ਵੀ ਪਹੁੰਚੀਏ, ਲੈਂਡ ਕਰੀਏ।
ਜਦੋਂ ਕਾਲੇ ਗੋਪੀ ਨਾ ਘਰ ਨਾ।
ਨਾਨਕੇ।
ਉਹ ਤੇ ਨਹੀਂ ਸਾਨੂੰ ਪਰਲੀ।
ਲੋ ਲੋ, ਉਹ ਪਿਛਲਾ ਨਹੀਂ ਕੁਛ ਵੀ।
ਚਿਰ ਬਾਅਦ ਲਵਲੀ ਦੇ ਵਿਆਹ ਤੇ ਹੀ ਆਏ ਪਏ ਹੋ।
ਉਹ ਚਿਰ
ਲਵਲੀ ਦੇ ਵਿਆਹ ਨੂੰ ਕਦੋਂ ਡੈਡੀ ਘਰ ਤੇ ਕਦੋਂ ਆਏ ਸਨ?
ਹਾਂ
ਬਰਾਤ ਚ ਹੀ ਤੁਰ ਗਏ ਸਨ।
ਆਏ ਸੀ, ਨਹੀਂ ਨਹੀਂ, ਘਰ ਆਏ ਸੀ।
ਹਾਂ, ਇਹਦੀ ਮੰਗਣਾ ਕਰਨ ਤਾਂ ਗਏ ਆ।
ਮੰਗਣਾ ਕਰਦੇ ਗਏ ਡੈਡੀ ਤੇਰਾ।
ਲੱਭਦੀ ਤੇ ਆਇਆ ਉਦੋਂ।
ਹੂੰ
ਉਹ ਛਾਂ ਜੀ ਤੀ ਇੱਥੇ ਕੁ।
ਹੂੰ
ਸਾਰਾ ਦੁਪਹਿਰਾ ਅਸੀਂ ਉੱਥੇ ਮੰਜੀ ਤੇ ਪਏ ਰਹੇ ਰਹੇ।
ਪਰ ਜ਼ਬਰ ਜੰਗ ਅੱਜ ਦਾ ਵਿਆਹ ਆ ਚੱਲਿਆ, ਅਸੀਂ ਛੋਟੇ ਛੋਟੇ ਜਿਹੇ ਸੀ।
ਹਾਂ।
ਲੱਗਦਾ ਵਿਆਹ ਨੂੰ।
ਕੱਪੜੇ ਧੋ ਕੇ ਸੁੱਕਣੇ ਪਾਏ ਨੇ ਉਹਨਾਂ ਨੇ।
ਨਾ ਲੱਗ। ਹਾਂ,
ਲੱਗੀਆਂ ਨੇ ਲੜੀਆਂ,
ਹੂੰ
ਲੜੀਆਂ ਲੱਗੀਆਂ ਟੈਂਟ ਟੈਂਟ।
ਖੜਾ ਮਾਸੜ।
ਕੁੱਤਾ ਦੇਖ ਰਿਹਾ ਹੈ, ਕੁੱਤਾ।
ਤੂੰ ਚਾਹ ਪੀ ਲੈਣੀ ਹਲੇ, ਤੈਨੂੰ ਕਮਰੇ ਦਾ ਫਿਕਰ ਪੈ ਗਿਆ ਹੁਣੇ।
ਮੈਂ ਕਿਹਾ ਠੀਕ ਹੈ, ਵਧੀਆ। ਮੈਂ ਕਿਹਾ ਆ ਵੀ ਵਧੀਆ, ਉਹਦੇ ਕੋਲ ਦੋ ਸ਼ੀਸ਼ੇ ਵੀ ਹੈਗੇ ਨੇ ਤੇ ਆਹ ਤੁਹਾਨੂੰ ਮੋਜਾਂ।
ਓਏ, ਦੋ ਸ਼ੀਸ਼ੇ।
ਇੱਕ ਬੈੱਡ ਤੇ ਵੀ ਹੈਗਾ ਜੇ ਕਿਸੇ ਨੇ ਲੇਟ
ਇਹ ਉਹ ਰਾ- ਰਾਣਾ ਨੂੰ ਦਿੱਤਾ ਜਾਏਗਾ ਸਪੈਸ਼ਲ।
ਨਾ, ਉਹ ਨਹੀਂ ਮੈਂ ਲੈਣਾ, ਮੈਂ ਤੇ ਉਹ ਆ ਲੈਣੇ ਆਲਾ, ਉਹ ਵੀ ਸਾਹਮਣੇ ਵੇ।
ਨਹੀਂ ਰਾਣਾ ਸੌਖਾ ਬੈੱਡ ਤੇ ਸਗੋਂ ਵਧੀਆ, ਉਧਰ ਨੂੰ ਮੂੰਹ ਘੁਮਾਓ।
ਨਾ ਬਹਿ ਕੇ ਨਹੀਂ ਹੋਇਆ। ਇੱਥੇ ਗੱਦੇ ਕਿੱਥੇ ਸੁੱਟੋਗੇ? ਗੱਦੇ ਵੀ ਸੁੱਟਣੇ ਪੈਣੇ ਨਾ। ਆਹ ਦੇਖੋ, ਇੱਧਰ ਕਿੰਨੇ ਡਿੱਗ ਜਾਣੇ ਨੇ, ਉੱਧਰ ਵੀ।
ਪਹਿਲਾਂ ਜਾਗੋ ਦੇ ਕੱਢ ਲਓ, ਗੱਦਿਆਂ ਦੀ ਫਿਕਰ ਪੈ ਗਈ ਏ।
ਆਹੋ, ਸੌਣ ਦੀ ਵੀ ਪੈ ਗਈ ਹੈ। ਵੈਸੇ ਗੱਦੇ ਪਹਿਲਾਂ ਹੀ ਚੁੱਕ ਲਓ, ਬਾਅਦ ਚ ਭਾਵੇਂ ਮਿਲਣ ਨਾ ਨਾ।
ਨਹੀਂ ਕੀ।
ਹਾਂ, ਸਹੀ ਗੱਲ, ਸਟੋਰ ਕਰਕੇ ਰੱਖ ਲਓ ਆਪਣੇ।
ਹਨਾ, ਉੱਧਰ ਨਹੀਂ ਆ ਗਏ ਸੀ? ਤੁਹਾਨੂੰ ਕਿਹਾ ਤੇ ਹੈ ਅਸੀਂ ਲੈ ਆਵਾਂਗੇ।
ਅਸੀਂ YouTube ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ।
Jaggo Jagmag Jagmag Jagdi ਨੀ ਮਾਮੀ ਨਾਲ ਸਜਦੀ ਵੇ ਪਾਲਿਓ ਐਸ ਵੇਲੇ, ਵੇ ਬਲਦੀ ਵੜਿਆ ਵੇ ਤੇਰੀਆਂ ਗਿੱਠ ਗਿੱਠ ਬੱਤੀਆਂ ਵੱਟੀਆਂ ਵੇ, ਸੁਣ ਭਾਗਾਂ ਵਾਲਿਆ ਵੇ ਤੈਂ ਵਿੱਚ ਕਿਣ ਕਿਣ ਪਾਇਆ ਤੇਲ ਵੇੜਾ ਸ਼ਗਨਾਂ ਦਾ ਭਰਿਆ, ਤੈਂ ਵਿੱਚ ਮਾਮੇ ਪਾਇਆ ਤੇਲ। ਜਾਗੋ ਚੱਕ ਲੋ ਗੁਰਾਂ ਦਾ ਨਾਂ ਲਈ ਕੇ ਲੋਕਾਂ ਨੇ ਜਨੇਰੇ ਮੱਲ ਲਏ। ਜਾਗੋ ਚੱਕ ਲੋ ਗੁਰਾਂ ਦਾ ਨਾਂ ਲਈ ਕੇ ਲੋਕਾਂ ਨੇ ਬਨੇਰੇ ਮੱਲ ਲਏ। ਜਾਗੋ ਚੱਕ ਲੋ ਗੁਰਾਂ ਦਾ ਨਾਂ ਲਈ ਕੇ ਲੋਕਾਂ ਨੇ ਬਨੇਰੇ ਮੱਲ ਲਏ। ਕੀ ਭੂਆ ਤੇਰੇ ਆਈਏ ਜਾਈਏ, ਢੱਡ ਸਰੰਗੀ ਨਾਲ ਲਿਆਈਏ, ਗਾਉਣ ਵਾਲੀ ਲਾਈਏ ਬਈ ਸ਼ਾਮ ਲਾਟ ਥੋੜੀ ਆ। ਦਸ ਖਾੜਾ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ ਆ। ਦਸ ਖਾੜਾ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ ਆ। ਬੋਲੇ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ। ਬੋਲੇ ਨੀ ਏ ਰਾਤੀ ਨੀ ਬਰਬਾਦੀ ਨੀ ਦੁਪਹਿਰੇ ਨੀ ਮੇਰੀ ਜਾਨ ਫਸੀ ਵਿੱਚ ਕਹਿਰੇ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ।
ਤਰਸ ਦਾ ਜਾਪੇ ਤੂੰ ਫਰੂਟ ਸੋਹਣੀਏ, ਲੱਗੇ ਕਿਸੇ ਪਰੀ ਦਾ ਸਰੂਪ ਸੋਹਣੀਏ।
ਸੌਣ ਲੱਗਿਆ, ਸੌ ਸੌਣ ਲੱਗਿਆ, ਬਿਸਤਰੇ ਨਹੀਂ ਪੂਰੇ ਹੋ ਰਹੇ।
ਹਾਂ, ਵੀਡੀਓ ਬਣਾ ਰਹੀ, ਵੀਡੀਓ ਬਣਾਈ, ਬਣਾ ਬਣਾ, ਉਧਰ ਵੀ ਬਣਾਇਆ ਛੋਟਿਆਂ।
ਕੌਣ? ਹਾਂਜੀ ਗਾਇਜ਼, ਨੱਚ ਟੱਪ ਲਿਆ ਸਭ ਨੇ, ਖਾ ਪੀ ਲਿਆ ਤੇ ਹੁਣ ਸਭ ਚੇਂਜ ਚੁੰਜ ਕਰਕੇ ਰਿਲੈਕਸ ਹੋ ਕੇ ਬੈਠੇ ਆ ਗੱਲਾਂ ਮਾਰਨ ਨੂੰ, ਕਿਉਂਕਿ ਬੜੀ ਦੇਰ ਬਾਅਦ ਅਸੀਂ ਇਕੱਠੇ ਹੋਏ ਆ। ਹੁਣ ਬਸ ਅਸੀਂ ਸਭ ਗੱਲਾਂ ਮਾਰਨ ਲੱਗੇ ਪਏ ਆ।
ਦੱਸੋ ਮਾਮਾ ਜੀ ਨੂੰ।
ਉਹਨੂੰ ਵਧੀਆ ਮਿਲ ਗਈ ਹੁਣ।